ਵੀਹ ਲੱਖ ਰੁਪਈਆ ਜੀ ਬੀਜੇ ਦੇ ਸੀਵਰੇਜ ਵਾਸਤੇ। ਅੱਗੇ ਜਿਹੜੇ ਲੀਡਰ ਹੁੰਦੇ ਸੀ, ਉਹ ਲੀਡਰਾਂ ਦੀ ਧੌਣ ਚ ਕੀਲੇ ਸੀ, ਉਹ ਮਿਲਦੇ ਨਹੀਂ ਸੀ, ਜੇ ਮਿਲਦੇ ਸੀ ਸਤਿਕਾਰ ਨਹੀਂ ਸੀ ਦਿੰਦੇ। ਜ਼ਮਾਨਤਾਂ ਜ਼ਬਤ ਹੋ ਗਈਆਂ ਇਹਨਾਂ ਦੀਆਂ। ਪਹਿਲਾਂ ਤਾਂ ਇਹਨਾਂ ਦੇ ਲੀਡਰ ਦੀ ਜ਼ਮਾਨਤ ਦੋ ਹਜ਼ਾਰ ਬਾਈ ਚ ਜ਼ਬਤ ਕਰਾਈ, ਫਿਰ ਸਰਪੰਚੀ ਜ਼ਮਾਨਤ ਸੀ ਇਹਨਾਂ ਨੂੰ, ਉਹ ਸਾਰੀਆਂ ਹਾਰੇ ਇਹ ਗੱਲ ਸਮਝੋ। ਫਿਰ ਇਹਨਾਂ ਨੂੰ ਮਾਣ ਸੀ ਕਾਲਜ ਦੀਆਂ ਵੋਟਾਂ ਚੋਂ ਹਾਰੇ ਇਹ। ਫਿਰ ਖੰਨੇ ਦੀ ਮਿਊਨਿਸਪੈਲਿਟੀ 'ਚ ਇਹਨਾਂ ਦਾ ਸਫਾਇਆ ਕਰ ਦਿਓ, ਇਹਨਾਂ ਨੂੰ ਤੋੜ ਦਿਓ, ਇਹ ਲੁਟੇਰਿਆਂ ਨੂੰ, ਠੱਗਾਂ ਨੂੰ ਤੋੜ ਦਿਓ ਖੰਨੇ ਤੋਂ। ਮੈਂ ਦਾਅਵੇ ਨਾਲ ਕਹਿਣਾ, ਜਿਹੜਾ ਆਖਰੀ ਸਾਲ ਮੇਰੇ ਕੋਲ ਮਿਊਨਿਸਪੈਲਿਟੀ ਦੀ ਇਲੈਕਸ਼ਨਾਂ ਤੋਂ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਖੰਕਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
ਆਮ ਆਦਮੀ ਪਾਰਟੀ ਜਿੰਦਾਬਾਦ, ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ, ਸਰਦਾਰ ਤਨਪ੍ਰੀਤ ਸਿੰਘ।
ਸਾਂਝ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਸ ਦਾ ਨਤੀਜਾ ਹੈ ਕਿ ਅੱਜ ਚਾਹੇ ਪਿੰਡਾਂ ਦੀ ਗੱਲ ਕਰੀਏ, ਸ਼ਹਿਰਾਂ ਦੀ ਗੱਲ ਕਰੀਏ, ਅੱਜ ਡਿਵੈਲਪਮੈਂਟ ਦੇ ਪੰਜਾਬ ਦੇ ਅੰਦਰ ਇੰਨੇ ਕਾਰਜ ਚੱਲ ਰਹੇ ਨੇ ਕਿ ਸ਼ਾਇਦ ਮੈਂ ਲਫ਼ਜ਼ਾਂ ਦੇ ਵਿੱਚ ਬਿਆਨ ਨਾ ਕਰ ਸਕਾਂ। ਉਸੇ ਦਾ ਨਤੀਜਾ ਹੈ ਉਸੇ ਦਾ ਨਤੀਜਾ ਕਿ ਅੱਜ ਤੀਜੀ ਚੌਥੀ ਵਾਰ ਆਪਾਂ ਇਕੱਠੇ ਹੋਏ ਹਾਂ ਔਰ ਇੱਕ ਵਾਰ ਤੋਂ ਫੇਰ ਬੜੇ ਖੁੱਲੇ ਗੱਫੇ ਗ੍ਰਾਂਟਾਂ ਦੇ ਅੱਜ ਜਿਹੜੇ ਅੱਜ ਉਰੇ ਚੌਦਾਂ ਪਿੰਡ ਪਹੁੰਚੇ ਨੇ, ਅੱਜ ਉਹਨਾਂ ਨੂੰ ਦਿੱਤੇ ਜਾਣਗੇ। ਇਹ ਤਕਰੀਬਨ ਤਕਰੀਬਨ ਜਿਹੜੀ ਟੋਟਲ ਗ੍ਰਾਂਟ ਹੈ, ਇਹ ਅੜਤਾਲੀ ਲੱਖ ਨੱਬੇ ਹਜ਼ਾਰ ਰੁਪਈਆ, ਭਾਵ ਕਿ ਉਣੰਜਾ ਲੱਖ ਰੁਪਏ ਦੀ ਗ੍ਰਾਂਟ ਹੈ। ਇਹਦਾ ਵੇਰਵਾ ਪਿੰਡਾਂ ਦੇ ਹਿਸਾਬ ਨਾਲ ਦੇ ਦਾਂਗੇ। ਟੋਟਲ ਚੌਦਾਂ ਚੈੱਕ ਨੇ ਜੀ?
ਹਾਂਜੀ, ਚੌਦਾਂ।
ਚੌਦਾਂ ਚੈੱਕ, ਚੌਦਾਂ ਚੈੱਕ ਤੇ ਬਾਰਾਂ ਪੰਚਾਇਤਾਂ ਨੂੰ ਇਹ ਦਿੱਤੇ ਜਾਣਗੇ। ਅੱਜ ਜਿਹੜੀਆਂ ਬਾਰਾਂ ਪੰਚਾਇਤਾਂ ਉਰੇ ਪਹੁੰਚੀਆਂ ਹੋਈਆਂ ਨੇ, ਇੱਕ ਤਾਂ ਮੈਂ ਚਾਹੂੰਗਾ ਕਿ ਉਹਨਾਂ ਦਾ ਬਾਰਾਂ ਪੰਚਾਇਤਾਂ ਦਾ ਨਾਮ ਲੈ ਕੇ ਅਸੀਂ ਇਸ ਤੋਂ ਪਹਿਲੇ ਚੈੱਕ ਵੰਡੀਏ। ਮੈਂ ਇਹਦੇ ਨਾਲ ਤੁਹਾਨੂੰ ਇੱਕ ਗੱਲ ਹੋਰ ਦੱਸਣੀ ਚਾਹੁੰਦਾ, ਖੁਸ਼ਖਬਰੀ ਦੀ ਗੱਲ ਹੈ ਕਿ ਪੰਜਾਬ ਦਾ ਸਭ ਤੋਂ ਜ਼ਰੂਰੀ ਕੰਮ ਪੰਜਾਬ ਦਾ ਪਾਣੀ, ਜਿਹੜੀਆਂ ਪੁਰਾਣੀਆਂ ਸਰਕਾਰਾਂ ਦੇ ਸਮੇਂ ਰੋਜ਼ ਨਿੱਤ ਨਵੇਂ ਦਿਨ ਥੱਲੇ ਜਾਂਦਾ ਜਾਂਦਾ ਜਾਂਦਾ, ਹਰ ਸਾਲ ਸਾਨੂੰ ਬੋਰ ਦੇ ਵਿੱਚ ਦਸ ਫੁੱਟ ਦੀ ਨਾਲ, ਵੀਹ ਫੁੱਟ ਦੀ ਨਾਲ ਪਾਣੀ ਪੈਂਦੀ ਸੀ। ਅਸੀਂ ਵੀਹ ਫੁੱਟ ਤੋਂ ਚੱਲਦੇ ਚੱਲਦੇ ਕਦੋਂ ਦੋ ਸੌ ਵੀਹ ਫੁੱਟ ਤੇ ਪਹੁੰਚ ਗਏ, ਸਾਨੂੰ ਪਤਾ ਹੀ ਨਹੀਂ ਲੱਗਿਆ।
ਪਰ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਯਤਨਾਂ ਸਦਕਾ, ਆਮ ਆਦਮੀ ਪਾਰਟੀ ਦੀ ਸਰਕਾਰ ਦੇ ਯਤਨਾਂ ਸਦਕਾ, ਪੰਜਾਬ ਦੇ ਇਰੀਗੇਸ਼ਨ ਡਿਪਾਰਟਮੈਂਟ ਦੇ ਯਤਨਾਂ ਸਦਕਾ ਪੂਰੇ ਪੰਜਾਬ ਦੇ ਅੰਦਰ ਨਹਿਰੀ ਪਾਣੀ ਦੀ ਐਸੀ ਵਿਵਸਥਾ ਕੀਤੀ ਕਿ ਜਿਸ ਦਿਨ ਆਪਣੀ ਸਰਕਾਰ ਬਣੀ ਸੀ, ਕੁੱਲ ਇੱਕੀ ਪਰਸੈਂਟ ਨਹਿਰੀ ਪਾਣੀ ਵਰਤਿਆ ਜਾ ਰਿਹਾ ਸੀ ਤੇ ਬਾਕੀ ਪਾਣੀ ਦੂਜੇ ਰਾਜਾਂ ਨੂੰ, ਦੂਜੇ ਸੂਬਿਆਂ ਨੂੰ ਫ੍ਰੀ ਚ ਜਾਈ ਜਾ ਰਿਹਾ ਸੀ। ਉਰੇ ਰੌਲਾ ਪਾਈ ਗਏ ਕਾਂਗਰਸੀ ਵੀ, ਅਕਾਲੀ ਵੀ ਕਿ ਪੰਜਾਬ ਦਾ ਪਾਣੀ ਬਚਾ ਲਓ, ਪੰਜਾਬ ਦਾ ਪਾਣੀ ਬਚਾ ਲਓ, ਪਰ ਆਪ ਕਿੰਨੀ ਖਪਤ ਕਰਦੇ ਸੀ? ਇੱਕੀ ਪਰਸੈਂਟ। ਤੇ ਫਿਰ ਉਨਾਸੀ ਪਰਸੈਂਟ ਪਾਣੀ ਕਿਹਨੂੰ ਜਾ ਰਿਹਾ ਸੀ? ਉਨਾਸੀ ਪਰਸੈਂਟ ਪਾਣੀ ਹਰਿਆਣਾ ਤੇ ਰਾਜਸਥਾਨ ਲੈ ਜਾਂਦੇ ਸੀ। ਔਰ ਜਿਸ ਦਿਨ ਦੀ ਆਮ ਆਦਮੀ ਪਾਰਟੀ ਦੀ ਤੁਹਾਡੀ ਆਪਣੀ ਸਰਕਾਰ ਬਣੀ ਹੈ, ਮੈਨੂੰ ਇਹ ਗੱਲ ਦੱਸਦੇ ਹੋਏ ਖੁਸ਼ੀ ਹੋਊਗੀ ਕਿ ਅੱਜ ਨਹਿਰੀ ਪਾਣੀ ਦੀ ਵਰਤੋਂ ਇੱਕੀ ਪਰਸੈਂਟ ਤੋਂ ਵੱਧ ਕੇ ਤਰੇਹਠ ਪਰਸੈਂਟ ਹੋ ਚੁੱਕੀ ਹੈ, ਜਿਹੜੀ ਆਪਣੇ ਆਪ ਦੇ ਵਿੱਚ ਇੱਕ ਰਿਕਾਰਡ ਤੋੜ ਰਿਕਾਰਡ ਤੋੜ ਜਾਣੀ ਕਿ ਨਤੀਜੇ ਨੇ।
ਪਾਰਟੀ
ਜਿੰਦਾਬਾਦ। ਕੋਸ਼ਿਸ਼ ਕਰਾਂਗੇ ਕਿ ਅਸੀਂ ਆਪਣਾ ਨਹਿਰੀ ਪਾਣੀ ਨੱਬੇ ਪਰਸੈਂਟ ਤੱਕ ਬਦਲ ਵਰਤੋਂ ਕਰ ਸਕੀਏ। ਉਸ ਦਾ ਨਤੀਜਾ ਸਾਥੀਓ, ਜਿਹੜੀ ਖੁਸ਼ਖਬਰੀ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਪੰਜਾਬ ਦੇ ਜ਼ਮੀਨ ਦੇ ਪਾਣੀ ਦਾ ਪੱਧਰ ਡੇਢ ਮੀਟਰ ਉੱਚਾ ਆ ਚੁੱਕਿਆ, ਡੇਢ ਮੀਟਰ ਵਾਪਸ ਉੱਚਾ ਆ ਚੁੱਕਿਆ, ਜਿਹੜੀ ਆਪਣੇ ਆਪ ਦੇ ਵਿੱਚ ਇੱਕ ਬਹੁਤ ਖੁਸ਼ਖਬਰੀ ਦੀ ਗੱਲ ਹੈ। ਜਿੱਥੇ ਕਿਤੇ ਅਸੀਂ ਲੁੱਟੇ ਜਾ ਰਹੇ ਸੀ, ਬਰਬਾਦ ਹੋ ਰਹੀ ਸੀ ਸਾਡੀ ਸਟੇਟ, ਉੱਥੇ ਸਾਨੂੰ ਇਹ ਅੱਜ ਇੱਕ ਖੁਸ਼ੀ ਦੀ ਖਬਰ ਜਿਹੜੀ ਹੈ, ਕਿਉਂਕਿ ਆ ਬੀਤੇ ਪੰਜ ਸੱਤ ਦਿਨ ਪਹਿਲੇ ਹੀ ਸਾਡੀ ਇਰੀਗੇਸ਼ਨ ਡਿਪਾਰਟਮੈਂਟ ਦੀ ਮੀਟਿੰਗ ਹੋਈ ਸੀ, ਉਹਦੇ 'ਚ ਸਾਨੂੰ ਸਾਰੇ ਮਾਣਯੋਗ ਅਫਸਰ ਜੋ ਦੱਸ ਕੇ ਗਏ, ਇਹ ਉਸੇ ਦਾ ਤੁਹਾਨੂੰ ਨਤੀਜਾ ਦੱਸ ਰਹੇ ਕਿ ਡੇਢ ਮੀਟਰ ਪਾਣੀ ਹੈ ਜਿਹੜਾ ਉਹ ਪੰਜਾਬ ਦਾ ਉੱਚਾ ਆ ਚੁੱਕਿਆ ਹੈ, ਧਰਤੀ ਹੇਠਲਾ ਪਾਣੀ। ਐਸੀ ਮਹਾਰਾਜ ਦੀ ਕਿਰਪਾ ਹੋਈ ਜਿੱਥੇ ਸਾਰੇ ਪਰਿਵਾਰਾਂ ਦੇ, ਪਿੰਡਾਂ ਦੇ, ਸ਼ਹਿਰਾਂ ਦੇ ਬਿਜਲੀ ਦੇ ਬਿੱਲ ਮਾਫ ਹੋਏ, ਉੱਥੇ ਨਾਲ ਚੌਵੀ ਘੰਟੇ ਬਿਜਲੀ ਦੀ ਸਪਲਾਈ ਹੈ ਜਿਹੜੀ ਉਹ ਚੱਲ ਰਹੀ ਹੈ, ਚਾਹੇ ਖੇਤਾਂ ਨੂੰ ਕਹਿ ਲਓ, ਚਾਹੇ ਪਿੰਡਾਂ ਨੂੰ, ਸ਼ਹਿਰਾਂ ਨੂੰ, ਜਿੱਥੇ ਕਹਿ ਲਓ, ਸਾਰੀ ਸਪਲਾਈ ਚੱਲ ਰਹੀ ਹੈ ਦਿਨ ਰਾਤ। ਸੋ ਬਿਜਲੀ ਵਾਲੇ ਵੀ ਜਿਹਨੂੰ ਕਹਿ ਲਓ ਵੀ ਰੋਕ ਤੋੜ ਤੇ ਇੰਨਾ ਵਧੀਆ ਜਾਣੀ ਕਿ ਸਿਸਟਮ ਚੱਲ ਰਿਹਾ। ਇੱਕ ਸਭ ਤੋਂ ਵੱਡੀ ਗੱਲ ਬੜੀ ਗੱਲ ਜਿਹੜੀ ਹੋਈ ਹੈ, ਇਹ ਪਿੰਡਾਂ 'ਚ ਜ਼ਿਕਰ ਕਰਿਓ, ਸ਼ਹਿਰਾਂ 'ਚ ਜ਼ਿਕਰ ਕਰਿਓ ਗੱਲ ਜਾ ਕੇ, ਮੁੱਖ ਮੰਤਰੀ ਸਾਹਿਬ ਨੇ ਬੀਮਾ ਯੋਜਨਾ ਸ਼ੁਰੂ ਕਰਤੀ ਦਸ ਲੱਖ ਰੁਪਏ ਦੀ, ਜਿਹੜੀ ਆਪਣੇ ਆਪ 'ਚ ਇੱਕ ਬਹੁਤ ਵੱਡੀ ਗੱਲ ਹੈ। ਕਿੱਡਾ ਹੱਦਾ ਲੱਗੂਗਾ ਕਿ ਕਿਸੇ ਵੀ ਪਰਿਵਾਰ, ਕੋਈ ਜ਼ਾਤ ਦਾ ਹੋਵੇ, ਕੋਈ ਪਾਤ ਦਾ ਹੋਵੇ, ਕੋਈ ਹੋਵੇ, ਕਿਸੇ ਕੈਟਾਗਰੀ 'ਚ ਹੋਵੇ, ਕੋਈ ਫਰਕ ਨਹੀਂ, ਦਸ ਲੱਖ ਰੁਪਏ ਦਾ ਬੀਮਾ ਕਾਰਡ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਉਣ ਜਾ ਰਹੀ ਹੈ। ਉਹ ਏਟੀਐਮ ਵਰਗਾ ਕਾਰਡ ਹੋਊਗਾ, ਤੁਸੀਂ ਆਪਣੀ ਜੇਬ 'ਚ ਰੱਖਣਾ ਹੈ। ਜੇ ਘਰ ਦੇ ਚਾਰ ਜੀ ਨੇ ਤਾਂ ਉਸ ਚਾਰ ਕਾਰਡ ਤਾਂ ਚਾਰ ਕਾਰਡ ਜਾਣੀ ਕਿ ਉਸ ਪਰਿਵਾਰ ਨੂੰ ਦਿੱਤੇ ਜਾਣਗੇ।
ਉਸ ਕਾਰਡ ਦੀ ਵੈਲਿਡਿਟੀ ਇੱਕ ਸਾਲ ਦੀ ਹੈ, ਉਹਦੇ ਚ ਰੀਚਾਰਜ ਹੋਊਗਾ ਦਸ ਲੱਖ ਰੁਪਏ ਦਾ, ਦਸ ਲੱਖ ਰੁਪਏ ਦਾ। ਤੁਸੀਂ ਕਿਸੇ ਵੀ ਹਸਪਤਾਲ 'ਚ ਚਲੇ ਜਾਇਓ, ਜਿਹੜੇ ਇੰਪੈਨਲਡ ਹੋਣਗੇ ਗਵਰਨਮੈਂਟ ਦੇ ਪੋਰਟਲ ਦੇ ਉੱਤੇ, ਤੁਸੀਂ ਕਿਸੇ ਵੀ ਹਸਪਤਾਲ 'ਚ, ਚਾਹੇ ਪ੍ਰਾਈਵੇਟ ਚਾਹੇ ਸਰਕਾਰੀ 'ਚ ਚਲੇ ਜਾਇਓ, ਜਿਹੜੇ ਇੰਪੈਨਲਡ ਹੋਣਗੇ ਉਸ ਹਸਪਤਾਲ 'ਚ ਜਾ ਕੇ, ਪਰਮਾਤਮਾ ਨਾ ਕਰੇ ਕੋਈ ਬਿਮਾਰ ਹੋਵੇ, ਕਿਸੇ ਨੂੰ ਆਪਰੇਸ਼ਨ ਕਰਾਉਣਾ ਪੈ ਜਾਵੇ, ਕਿਸੇ ਦੀ ਲੱਤ ਟੁੱਟ ਜਾਵੇ, ਬਾਂਹ ਨੂੰ ਕੋਈ ਨੁਕਸਾਨ ਹੋ ਜਾਵੇ, ਕੋਈ ਹੋਰ ਅੱਖਾਂ ਦਾ ਆਪਰੇਸ਼ਨ ਕਰਾਉਣਾ ਪਵੇ, ਕੋਈ ਕਿਸੇ ਕਿਸਮ ਦਾ ਵੀ ਇਲਾਜ, ਸਾਰੇ ਇਲਾਜ ਵਿੱਚ ਨੇ ਉਹਦੇ ਕਰਾਉਣੇ ਪੈਣ, ਤਾਂ ਦਸ ਲੱਖ ਰੁਪਏ ਤੱਕ ਦਾ ਬਿੱਲ ਹੈ ਜਿਹੜਾ ਤੁਹਾਡੀ ਸਰਕਾਰ ਪੇ ਕਰੂਗੀ, ਆਮ ਆਦਮੀ ਪਾਰਟੀ ਦੀ ਸਰਕਾਰ ਕਰੂਗੀ। ਸਾਲ ਦੇ ਵਿੱਚ ਜੇ ਮੰਨ ਲਓ ਤੁਹਾਡੇ ਉਹ ਪੈਸੇ ਪੂਰੇ ਨਹੀਂ ਹੁੰਦੇ, ਕੋਈ ਗੱਲ ਨਹੀਂ, ਅਗਲੇ ਸਾਲ ਉਹਦੇ 'ਚ ਆਟੋਮੈਟਿਕ ਸਿਸਟਮ ਹੈ ਕਿ ਦਸ ਲੱਖ ਰੁਪਇਆ ਰੀਚਾਰਜ ਹੋਰ ਹੋ ਜਾਣਾ ਮਤਲਬ। ਤੇ ਜੇ ਦਸ ਲੱਖ ਕਿਸੇ ਨੇ ਖਰਚ ਲਿਆ ਇਸ ਸਾਲ 'ਚ ਤਾਂ ਉਹਨੂੰ ਘਬਰਾਉਣ ਦੀ ਜ਼ਰੂਰਤ ਨਹੀਂ। ਜੇ ਉਹਦਾ ਦਸ ਲੱਖ ਖਤਮ ਹੋ ਗਿਆ ਤਾਂ ਜਿਵੇਂ ਹੀ ਸਾਲ ਪਲਟੂਗਾ, ਦਸ ਲੱਖ ਰੁਪਇਆ ਪਹਿਲੇ ਦਿਨ ਉਹਦੇ ਅਕਾਊਂਟ 'ਚ ਫੇਰ ਆ ਜਾਇਆ ਕਰੂਗਾ ਉਸ ਕਾਰਡ ਦੇ ਵਿੱਚ, ਤੇ ਉਹ ਆਪਣਾ ਇਲਾਜ ਕਰਾ ਸਕਦਾ, ਜਿਹੜੀ ਆਪਣੇ ਆਪ 'ਚ ਬਹੁਤ ਵੱਡੀ ਸਕੀਮ ਹੈ ਸਰਕਾਰ ਦੇ ਰਹੀ ਹੈ। ਮੈਨੂੰ ਕੱਲ੍ਹ ਡਾਕਟਰ ਮਿਲਣ ਆਏ ਸੀ ਸਿਵਲ ਹਸਪਤਾਲ ਦੇ ਖੰਨੇ ਦੇ, ਮੀਡੀਆ ਆਇਆ ਮੇਰਾ ਸਤਿਕਾਰਯੋਗ, ਮੈਂ ਮੀਡੀਆ ਦਾ ਧੰਨਵਾਦ ਕਰਦਾ, ਤੁਸੀਂ ਅੱਧੇ ਬੋਲ ਤੇ ਪਹੁੰਚੇ ਹੋ। ਖੁਸ਼ਖਬਰੀ ਦੱਸਣ ਲੱਗਿਆ ਜੋ ਡਾਕਟਰ ਮੈਨੂੰ ਦੱਸ ਕੇ ਗਏ ਨੇ। ਕਹਿੰਦੇ ਜੀ ਜਿੱਦਣ ਆਪਣੀ ਸਰਕਾਰ ਨਹੀਂ ਬਣੀ ਸੀ, ਉਰੇ ਕਾਂਗਰਸੀਆਂ ਦਾ ਰਾਜ ਹੁੰਦਾ ਸੀ, ਕਹਿੰਦੇ ਉਸ ਵਕਤ ਖੰਨੇ ਦੇ ਸਿਵਲ ਹਸਪਤਾਲ ਦੀ ਓਪੀਡੀ ਚਾਰ ਸੌ ਦੀ ਸੀ ਜੀ। ਕਹਿੰਦੇ ਕਢਾ ਕੇ ਦੇਖ ਲਿਓ ਰਿਕਾਰਡ, ਮੈਨੂੰ ਉਹੀ ਦੱਸ ਕੇ ਗਏ ਨੇ, ਹਲੇ ਪਰਸੋਂ ਚੌਥੇ ਦੀ ਗੱਲ ਹੈ। ਕਹਿੰਦੇ ਚਾਰ ਸੌ ਦੀ ਓਪੀਡੀ ਸੀ ਜੀ, ਕੁੱਲ ਚਾਰ ਸੌ ਦੀ, ਔਰ ਚਾਰ ਸੌ ਤੋਂ ਵੀ ਜਿਹੜੀ ਦਵਾਈ ਲਿਖਦੇ ਸੀ ਬਾਹਰੋਂ ਲੈਣੀ ਪੈਂਦੀ ਸੀ, ਦੁਕਾਨਦਾਰਾਂ ਨਾਲ ਕਮਿਸ਼ਨ ਕੀਤੇ ਹੁੰਦੇ ਸੀਗੇ, ਬਾਹਰੋਂ ਦਵਾਈ ਲੈਣੀ ਪੈਂਦੀ ਸੀ। ਕਹਿੰਦੇ ਜਿਸ ਦਿਨ ਦੀ ਆਪਣੀ ਸਰਕਾਰ ਬਣੀ ਹੈ, ਮੈਨੂੰ ਡਾਕਟਰ ਦੱਸ ਕੇ ਗਏ ਨੇ ਖੁਸ਼ਖਬਰੀ, ਉਹ ਕਹਿੰਦੇ ਜੀ ਸਾਡੇ ਤੇ, ਕਹਿੰਦੇ ਅੱਗੇ ਲੋਕ ਸਰਕਾਰੀ ਹਸਪਤਾਲ ਨੂੰ ਤੇ ਸਰਕਾਰੀ ਡਾਕਟਰ ਨੂੰ ਇਹ ਕਹਿੰਦੇ ਸੀ ਕੁਝ ਨਹੀਂ ਪੱਲੇ ਇਹਨਾਂ ਦੇ, ਨਾ ਇਲਾਜ ਮਿਲਦਾ ਨਾ ਦਵਾਈ ਮਿਲਦੀ ਹੈ, ਨਾ ਡਾਕਟਰ ਕੰਮ ਦੇ। ਕਹਿੰਦੇ ਐਸਾ ਲੋਕਾਂ ਦੇ ਵਿੱਚ ਵਿਸ਼ਵਾਸ ਬੱਝਿਆ, ਐਸਾ ਵਿਸ਼ਵਾਸ ਲੋਕਾਂ ਦੇ ਵਿੱਚ ਕਹਿੰਦੇ ਬੱਝਿਆ। ਕਹਿੰਦੇ ਸੌਂਦ ਸਾਹਿਬ ਅਸੀਂ ਤੁਹਾਨੂੰ ਦੱਸ ਕੇ ਜਾਂਦੇ ਹਾਂ ਮੰਤਰੀ ਸਾਹਿਬ ਕਿ ਖੰਨੇ ਦੇ ਸਿਵਲ ਹਸਪਤਾਲ ਦੀ ਓਪੀਡੀ ਪੰਦਰਾਂ ਸੌ ਤੋਂ ਅਠਾਰਾਂ ਸੌ ਦੀ ਹੋ ਗਈ ਰੋਜ਼ ਦੀ, ਰੋਜ਼ ਦੀ ਪੰਦਰਾਂ ਸੌ ਤੋਂ ਅਠਾਰਾਂ ਸੌ ਦੀ, ਔਰ ਸਾਰੀ ਦਵਾਈ ਮੁਫਤ ਚ, ਇੱਕ ਰੁਪਈਆ ਦੇਣ ਦੀ ਜ਼ਰੂਰਤ ਨਹੀਂ। ਔਰ ਉਹ ਤੋਂ ਵੀ ਵੱਡੀ ਗੱਲ ਕਿ ਪੰਦਰਾਂ ਸੌ ਤੋਂ ਅਠਾਰਾਂ ਸੌ ਬੰਦਾ ਸਿਵਲ ਹਸਪਤਾਲ ਚੋਂ, ਹਜ਼ਾਰ ਬੰਦਾ ਰੋਜ਼ ਖੰਨੇ ਦੇ ਮਹੱਲਾ ਕਲੀਨਿਕਾਂ ਚੋਂ ਫ੍ਰੀ ਚ ਦਵਾਈ ਲੈ ਕੇ ਜਾਂਦਾ ਹੈ। ਪੱਚੀ ਸੌ ਤੋਂ ਅਠਾਈ ਸੌ ਬੰਦਾ ਰੋਜ਼ ਖੰਨੇ ਚੋਂ ਫ੍ਰੀ ਚ ਦਵਾਈ ਲੈ ਕੇ ਜਾਂਦਾ, ਜਿਹੜੀ ਆਪਣੇ ਆਪ 'ਚ ਇੱਕ ਬਹੁਤ ਵੱਡੀ ਉਪਲਬਧੀ ਹੈ। ਸੋ ਮਾਣ ਕਰਿਆ ਕਰੋ, ਮਾਣ ਕਰਿਆ ਕਰੋ, ਚੜ੍ਹਦੀ ਕਲਾ 'ਚ ਰਿਹਾ ਕਰੋ, ਖੁਸ਼ ਹੋਇਆ ਕਰੋ ਕਿ ਅਸੀਂ ਚੰਗੀ ਇਮਾਨਦਾਰ ਸਰਕਾਰ ਦਾ ਹਿੱਸਾ ਹੈ। ਖੁਸ਼ ਹੋਇਆ ਕਰੋ, ਲੋਕਾਂ 'ਚ ਜਾ ਕੇ ਦੱਸਿਆ ਕਰੋ ਕਿ ਅਸੀਂ ਉਸ ਸਰਕਾਰ ਦਾ ਹਿੱਸਾ ਹੈ ਜਿਹੜੀ ਕਿਸੇ ਦੀ ਜੇਬਾਂ 'ਚ ਹੱਥ ਪਾ ਕੇ ਲੁੱਟਦੀ ਨਹੀਂ। ਅਸੀਂ ਉਸ ਸਰਕਾਰ ਦਾ ਹਿੱਸਾ ਹੈ ਜਿਨ੍ਹਾਂ ਦੀ ਬਾਓ ਮਾਜਰੇ ਸ਼ਰਾਬ ਦੀਆਂ ਫੈਕਟਰੀਆਂ ਨਹੀਂ ਚੱਲਦੀਆਂ ਨਜਾਇਜ਼। ਇਹ ਬੋਲ ਕੇ ਕਿਹਾ ਕਰੋ, ਅਸੀਂ ਉਸ ਉਸ ਸਰਕਾਰ ਦਾ ਹਿੱਸਾ ਹੈ। ਕਿਹੜੀ ਸਰਕਾਰ? ਜਿਹੜੀਆਂ ਨਜਾਇਜ਼ ਕਲੋਨੀਆਂ ਨਹੀਂ ਕੱਟਦੀ ਹੈ ਇਹਨਾਂ ਵਾਂਗ। ਅਸੀਂ ਇਮਾਨਦਾਰ ਸਰਕਾਰ ਦਾ ਹਿੱਸਾ, ਦੱਸਿਆ ਕਰੋ ਔਰ ਮਾਣ ਮਹਿਸੂਸ ਕਰਿਆ ਕਰੋ। ਦੱਸਿਆ ਕਰੋ ਕਿ ਸਾਡੇ ਲੀਡਰ ਇਮਾਨਦਾਰ ਨੇ। ਦੱਸਿਆ ਕਰੋ ਕਿ ਤੁਹਾਡੇ ਵਾਂਗ ਹੱਥ ਮਿਲਾ ਕੇ ਉਂਗਲੀਆਂ ਨਹੀਂ ਗਿਣਨੀਆਂ ਪੈਂਦੀਆਂ ਵੀ ਪੂਰੀਆਂ ਕਿ ਇੱਕ ਅੱਧੀ ਨਾਲ ਲੈ ਗਏ। ਸੋ ਇਮਾਨਦਾਰ ਸਰਕਾਰ ਦਾ ਹਿੱਸਾ ਹੋਣ ਦੇ ਨਾਤੇ ਖੁਸ਼ ਹੋ ਕੇ ਪ੍ਰਚਾਰ ਕਰਿਆ ਕਰੋ। ਜਿੰਨੇ ਕੰਮ ਤੁਹਾਡੀ ਸਰਕਾਰ ਨੇ ਇਹਨਾਂ ਸਾਢੇ ਤਿੰਨ ਸਾਲਾਂ 'ਚ ਕਰਤੇ, ਇਹ ਅਕਾਲੀ ਕਾਂਗਰਸੀਆਂ ਤੋਂ ਪਚੱਤਰ ਛਿਹੱਤਰ ਸਾਲਾਂ 'ਚ ਨਹੀਂ ਸੀ ਕਰੇ ਹੋਏ, ਕਦੇ ਨਹੀਂ ਸੀ ਹੋਏ। ਸੋ ਇਸ ਕਰਕੇ ਸਮਰਪਿਤ ਹੋ ਕੇ ਲੱਗੇ ਹੋਏ ਆ, ਤਕੜੇ ਹੋ ਕੇ ਲੱਗੇ ਹੋਏ ਆ। ਆ ਕੱਲ੍ਹ ਵਿਧਾਨ ਸਭਾ ਦਾ ਸੈਸ਼ਨ ਹੋਇਆ, ਦੇਖਿਆ ਕਿਵੇਂ ਬੋਲਤੀ ਬੰਦ ਕਰਾਤੀ, ਬੋਲਦੇ ਨੇ ਕੋਈ? ਦੇਖੋ ਤੁਸੀਂ ਕਿੰਨੇ ਮਤਲਬ ਬੋਲਣ ਨੂੰ ਇਹਨਾਂ ਕੋਲ ਹੈ ਕੀ। ਕੱਲ੍ਹ ਵੀ ਮੈਂ ਪੁੱਛਿਆ, ਮੈਂ ਕਿਹਾ ਜਿੱਡਾ ਪਿੱਠ 'ਚ ਛੁਰਾ ਪੰਜਾਬ ਦੇ ਕਾਂਗਰਸ ਨੇ ਮਾਰਿਆ, ਕਾਂਗਰਸੀਆਂ ਨੇ ਮਾਰਿਆ, ਮੈਂ ਕਿਹਾ ਐਡਾ ਛੁਰਾ ਤਾਂ ਕੋਈ ਦੁਨੀਆ 'ਚ ਕਦੇ ਮਾਰ ਨਹੀਂ ਸਕਦਾ। ਕਹਿੰਦੇ ਕਿਉਂ? ਮੈਂ ਕਿਹਾ ਹਰ ਦਸ ਸਾਲ ਬਾਅਦ ਇੱਕ ਐਸਾ ਫੈਸਲਾ ਪੰਜਾਬ ਲਈ ਕਾਂਗਰਸ ਲੈ ਕੇ ਆਉਂਦੀ ਸੀ ਕਿ ਜਿਹੜੀ ਕਿ ਪੰਜਾਬ ਨੂੰ ਦਸ ਸਾਲ ਪਿੱਛੇ ਸੁੱਟ ਜਾਂਦੀ ਸੀ ਔਰ ਪਿੱਠ 'ਚ ਛੁਰਾ ਮਾਰਦੇ ਸੀ, ਘੁਮਾਉਂਦੇ ਸੀ, ਸਾਡੇ ਵਾਲੇ ਨਾਲ ਰਲੇ ਹੋਏ ਸੀ। ਉਹਦਾ ਨਤੀਜਾ ਕੀ ਨਿਕਲਿਆ? ਜਦੋਂ ਪੰਜ ਸਾਲ ਸਰਕਾਰ 'ਚ ਸਾਢੇ ਚਾਰ ਸਾਲ ਇਹ ਬੋਲਦੇ ਨਹੀਂ ਸੀ, ਸਾਢੇ ਚਾਰ ਸਾਲ ਵੱਲੋਂ ਪੂਰੇ ਹੋ ਜਾਣੇ, ਫਿਰ ਜਿਹੜਾ ਇਹਨਾਂ ਦਾ ਬੌਸ ਹੁੰਦਾ ਸੀ, ਹੈੱਡ ਹੁੰਦਾ ਸੀ, ਜਿਵੇਂ ਕਿ ਕੈਪਟਨ ਅਮਰਿੰਦਰ ਸਿੰਘ ਹੋਇਆ, ਕਦੇ ਕਦੇ ਦਰਬਾਰਾ ਸਿੰਘ ਹੋਇਆ, ਫਿਰ ਉਹਨੂੰ ਜ਼ਿੰਮੇਵਾਰ ਠਹਿਰਾ ਕੇ ਕਿ ਜੀ ਇਹ ਤਾਂ ਪੰਜਾਬ ਦੀ ਬਰਬਾਦੀ ਦਾ ਕਾਰਨ ਤਾਂ ਇਹ ਬਣ ਗਿਆ ਜੀ, ਉਹਨੂੰ ਜ਼ਿੰਮੇਵਾਰ ਠਹਿਰਾ ਦਿੰਦੇ ਸੀ, ਆਪ ਸੱਚੇ ਸੁੱਚੇ ਬਣ ਜਾਂਦੇ ਸੀ। ਸੋ ਆਹੀ ਕੁਝ ਕਰਦੇ ਹੋਏ ਉਰੇ ਸਿਆਸਤ ਕਰਕੇ ਉਰੇ ਆਹ ਪੈਲ, ਖੰਨਾ, ਸਮਰਾਲਾ ਇਸ ਏਰੀਏ 'ਚ ਸਿਆਸਤ ਕਰਦਾ ਰਿਹਾ। ਹਾਲਾਤ ਦੇਖ ਲਓ, ਖੰਨੇ ਦੇ ਇਹ ਹਾਲਾਤ ਸੀ ਕਿ ਸਭ ਤੋਂ ਮਾੜਾ ਐਟਮੋਸਫੀਅਰ, ਸਭ ਤੋਂ ਮਾੜਾ ਐਨਵਾਇਰਮੈਂਟ ਖੰਨੇ ਦਾ ਸੀ। ਦੋ ਹਜ਼ਾਰ ਇੱਕੀ ਦੀਆਂ ਪ੍ਰੈਸ ਖੜੀ ਹੈ, ਖਬਰਾਂ ਚੁਕਾ ਕੇ ਦੇਖ ਲਿਓ, ਸਭ ਤੋਂ ਗੰਦੇ ਸ਼ਹਿਰਾਂ 'ਚ ਖੰਨਾ ਆਂਦਾ ਸੀ, ਸਭ ਤੋਂ ਗੰਦੇ ਸ਼ਹਿਰਾਂ 'ਚ। ਔਰ ਅੱਜ ਮੈਨੂੰ ਇਹ ਦੱਸਦੇ ਹੋਏ ਮਾਣ ਮਹਿਸੂਸ ਹੁੰਦਾ ਹੈ, ਹੁਣੇ ਹੀ ਮੇਰੇ ਇੱਕ ਸਾਥੀ ਨੇ ਮੈਨੂੰ ਆ ਆ ਭੇਜੀ ਹੈ ਕਿ ਸਭ ਤੋਂ ਸਾਫ਼ ਸੁਥਰੇ ਸ਼ਹਿਰਾਂ 'ਚ ਆ, ਉਹਨੇ ਮੈਨੂੰ ਹੁਣੇ ਭੇਜੀ ਹੈ, ਗੂਗਲ ਤੇ ਪਾ ਕੇ ਦੇਖ ਲਓ ਜਿਹਨੂੰ ਯਕੀਨ ਨਹੀਂ, ਸਭ ਤੋਂ ਸਾਫ਼ ਸ਼ਹਿਰਾਂ 'ਚ ਪੂਰੇ ਪੰਜਾਬ 'ਚ ਖੰਨੇ ਦਾ A Q I ਚੁਤਾਲੀ ਹੈ, ਇੱਕ ਨੰਬਰ ਤੇ ਆਂਦਾ ਖੰਨਾ, ਇੱਕ ਨੰਬਰ ਤੇ ਸਫਾਈ ਲਈ। ਸੋ ਕੰਮ ਕਰਨ ਲੱਗੇ ਹੋਏ ਆ, ਕੰਮ ਕਰਾਂਗੇ ਸਮਰਪਿਤ ਹੋ ਕੇ। ਟੀਚਾ ਮਿੱਥ ਲਓ ਆਉਣ ਵਾਲੀਆਂ ਨਗਰ ਕੌਂਸਲ ਦੀਆਂ ਇਲੈਕਸ਼ਨਾਂ। ਦੇਖੋ, ਤੁਸੀਂ ਇਹਨਾਂ ਨੂੰ ਤੁਸੀਂ ਚ ਧੂਲ ਚਟਾਤੀ ਸਾਰਿਆਂ ਨੇ, ਜ਼ਮਾਨਤਾਂ ਜ਼ਬਤ ਹੋ ਗਈਆਂ ਇਹਨਾਂ ਦੀਆਂ। ਪਹਿਲਾਂ ਤਾਂ ਇਹਨਾਂ ਦੇ ਲੀਡਰ ਦੀ ਜ਼ਮਾਨਤ ਦੋ ਹਜ਼ਾਰ ਬਾਈ ਚ ਜ਼ਬਤ ਕਰਾਈ, ਫਿਰ ਸਰਪੰਚੀ ਜ਼ਮਾਨਤ ਸੀ ਇਹਨਾਂ ਨੂੰ, ਉਹ ਸਾਰੀਆਂ ਹਾਰੇ ਇਹ, ਗੱਲ ਸਮਝੋ। ਫਿਰ ਇਹਨਾਂ ਨੂੰ ਮਾਣ ਸੀ ਕਾਲਜ ਦੀਆਂ ਵੋਟਾਂ ਚੋਂ ਹਾਰੇ ਇਹ, ਫਿਰ ਖੰਨੇ ਚੋਂ ਇਹਨਾਂ ਨੂੰ ਬੜਾ ਮਾਣ ਸੀ, ਲੋਕ ਸਭਾ ਦੀਆਂ ਵੋਟਾਂ ਚੋਂ ਹਰਾ ਕੇ ਖੰਨੇ ਵਾਲਿਆਂ ਨੇ ਤੋਰੇ ਇਹ, ਗੱਲ ਸਮਝੋ। ਫਿਰ ਉਹ ਪੂਰੇ ਹੋਰ ਕਾਲਜ 'ਚ ਲੜੇ ਸੀ, ਸੰਸਕ੍ਰਿਤ ਕਾਲਜ 'ਚ, ਉੱਥੋਂ ਮਾਂਜਾ ਫਿਰ ਗਿਆ ਨਾ, ਉੱਥੋਂ ਇੱਕ ਵੀ ਬੰਦਾ ਨਹੀਂ ਆਇਆ, ਉੱਥੋਂ ਹਾਰੇ ਇਹ। ਹੁਣ ਅਗਲਾ ਟੀਚਾ ਹੈ ਔਰ ਆਖਰੀ ਟੀਚਾ ਇਹਨਾਂ ਦਾ ਸਫਾਇਆ ਕਰਨ ਦਾ, ਉਹ ਹੈਗੀ ਖੰਨੇ ਦੀ ਮਿਊਨਿਸਪੈਲਿਟੀ। ਖੰਨੇ ਦੀ ਮਿਊਨਿਸਪੈਲਿਟੀ 'ਚ ਇਹਨਾਂ ਦਾ ਸਫਾਇਆ ਕਰ ਦਿਓ, ਇਹਨਾਂ ਨੂੰ ਤੋੜ ਦਿਓ, ਇਹ ਲੁਟੇਰਿਆਂ ਨੂੰ, ਠੱਗਾਂ ਨੂੰ ਤੋੜ ਦਿਓ ਖੰਨੇ ਤੋਂ। ਮੈਂ ਦਾਅਵੇ ਨਾਲ ਕਹਿਣਾ, ਜਿਹੜਾ ਆਖਰੀ ਸਾਲ ਮੇਰੇ ਕੋਲ ਮਿਊਨਿਸਪੈਲਿਟੀ ਦੀ ਇਲੈਕਸ਼ਨਾਂ ਤੋਂ ਬਾਅਦ ਖੰਨੇ ਦੇ ਲਈ ਕੰਮ ਕਰਨ ਨੂੰ ਬਚੂਗਾ, ਉਸ ਇੱਕ ਸਾਲ 'ਚ ਮੈਂ ਖੰਨੇ 'ਚ ਤੁਹਾਨੂੰ ਇੰਨੇ ਕੰਮ ਕਰਕੇ ਦਿਖਾ ਦੂੰਗਾ, ਸਫਾਈ ਦੇ ਮਾਧਿਅਮ ਦੇ ਨਾਲ, ਸੀਵਰੇਜ ਦੇ ਮਾਧਿਅਮ ਨਾਲ, ਸੜਕਾਂ ਦੇ ਮਾਧਿਅਮ ਨਾਲ, ਕਿ ਦੁਬਾਰਾ ਜ਼ਿੰਦਗੀ 'ਚ ਤੁਸੀਂ ਭੁੱਲ ਕੇ ਵੀ ਕਦੇ ਇਹਨਾਂ ਨੂੰ ਵੋਟਾਂ ਪਾਉਣ ਦੀ ਸੋਚੋਗੇ ਵੀ ਨਹੀਂ, ਔਰ ਖੰਨੇ ਨੂੰ ਇੱਕ ਨੰਬਰ ਦਾ ਬਣਾ ਕੇ ਦਿਖਾਊਂ। ਇਹ ਮੇਰਾ ਤੁਹਾਡੇ ਨਾਲ ਵਾਅਦਾ ਹੈ। ਸੋ ਬਹੁਤ ਬਹੁਤ ਧੰਨਵਾਦ। ਆਓ ਜੀ ਬੀਜੇ ਵਾਲੇ, ਵੀਹ ਲੱਖ ਰੁਪਈਆ ਜੀ ਬੀਜੇ ਦੇ ਸੀਵਰੇਜ ਵਾਸਤੇ। ਦੱਸੋ ਕੋਈ ਖੜੇ ਆ ਕੇ?
ਨਾ, ਬਹੁਤ ਬੁਰਾ ਹਾਲ ਸੀ।
ਮੈਂ ਦੱਸੋ ਵੀਹ ਲੱਖ ਰੁਪਈਆ।
ਮੀਂਹ ਬਾਅਦ ਚ ਪੈਂਦਾ ਜੀ, ਪਹਿਲਾਂ ਕਰਾਇਆ ਪਾਣੀ ਵੜ ਜਾਂਦਾ।
ਚਲੋ ਧੰਨਵਾਦ।
ਹੁਣ ਵੀ ਪਾਣੀ ਕੱਢਣ ਲੱਗਾ ਹੋਇਆ।
ਚਲੋ
ਸਰਪੰਚ ਸਾਹਿਬ ਕੋਟੜੀ ਤੋਂ ਢਾਈ ਲੱਖ ਰੁਪਈਆ ਬਰਮਾ ਗਲੀਆਂ ਲਈ।
ਤੁਰਮੜੀ ਵਾਲੇ ਆਓ ਜੀ, ਆਓ ਅੱਗੇ ਆਓ ਜੀ। ਤੁਰ ਜੀ
ਤੋਂ ਬਾਅਦ ਕਿਸ਼ਨਗੜ੍ਹ ਦੋ ਪੁਆਇੰਟ ਚਾਰ ਲੱਖ ਰੁਪਈਆ, ਦੋ ਲੱਖ ਚਾਲੀ ਹਜ਼ਾਰ ਖੇਡ ਮੈਦਾਨ ਲਈ,
ਆਓ ਜੀ। ਖੇਡ ਮੈਦਾਨ ਲਈ ਦੋ ਦੋ ਪੁਆਇੰਟ ਚਾਲੀ ਲੱਖ।
ਦੋ ਲੱਖ ਚਾਲੀ ਹਜ਼ਾਰ
ਇਸਮਾਇਲਪੁਰ ਵਾਲੇ ਆਓ ਜੀ,
ਦੋ ਲੱਖ ਰੁਪਈਆ ਗਲੀਆਂ ਬਰਮਾ ਲਈ ਇਸਮਾਇਲਪੁਰ ਸਰਪੰਚ ਸਾਹਿਬ।
ਆਓ ਜੀ, ਆਓ ਜੀ, ਆ ਜਾਓ ਨਾਲ ਆਓ, ਆਓ ਬੀਜਾਪੁਰ ਜੀ।
ਬੀਜਾਪੁਰ ਵਾਲੇ ਸਰਪੰਚ ਸਾਹਿਬ ਬੀਜਾਪੁਰ ਤੋਂ ਲੱਖ ਰੁਪਈਆ ਬਰਮਾ ਤੇ ਗਲੀਆਂ ਲਈ।
ਚਲੋ
ਇਕਲਾਹੇ ਲਈ ਛੇ ਲੱਖ ਰੁਪਈਆ, ਦੋ ਲੱਖ ਐਸਸੀ ਧਰਮਸ਼ਾਲਾ ਲਈ, ਚਾਰ ਲੱਖ ਬਰਮਾ ਗਲੀਆਂ ਲਈ। ਸਰਪੰਚ ਜਤਿੰਦਰ ਜੋਤੀ ਜੀ ਐਸਸੀ ਧਰਮਸ਼ਾਲਾ ਲਈ ਇੱਕ ਲੱਖ ਰੁਪਈਆ।
ਫੜੋ ਫੜੋ,
ਗੰਡੂ ਵਾਲੇ ਐਸਸੀ ਧਰਮਸ਼ਾਲਾ ਲਈ ਪੰਜ ਲੱਖ ਰੁਪਈਆ।
ਆਓ ਆਓ।
ਸਰਪੰਚ ਸਾਹਿਬ ਆਓ ਜੀ।
ਪੰਜ ਲੱਖ ਰੁਪਏ। ਚਲੋ।
ਸਰਪੰਚ ਜਗਦੀਪ ਕੌਰ ਪੰਜ ਲੱਖ ਰੁਪਈਆ ਬਰਮਾ ਗਲੀਆਂ ਲਈ।
ਆਸ਼ੀਰੀਪੁਰ ਵਾਲੇ ਜੀ ਆਓ ਸਰਪੰਚ ਸਮਾਂ ਗਲੀਆਂ ਲਈ ਇੱਕ ਲੱਖ ਰੁਪਈਆ ਗਟਰਾਂ ਦੇ ਢੱਕਣ ਤੇ ਪਾਣੀ ਦੀ ਨਿਕਾਸੀ ਲਈ।
ਮਾਹੌਲ ਜੀ।
ਮਹਾਉਣ ਵਾਲੇ ਆਓ ਜੀ ਸੁਖਚੈਨ ਜੀ। ਲੱਖ ਰੁਪਈਆ ਬਰਮਾ ਤੇ ਗਲੀਆਂ ਲਈ।
ਸਭ ਤੋਂ ਪਹਿਲਾਂ ਮੀਡੀਆ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ, ਤੁਸੀਂ ਅੱਜ ਕਵਰੇਜ ਕਰਨ ਲਈ ਖੰਨਾ ਵਿਖੇ ਪਹੁੰਚੇ ਹੋ। ਅੱਜ ਜਿਹੜਾ ਮੇਰਾ ਅਖਤਿਆਰੀ ਕੋਟਾ ਜੋ ਮੈਨੂੰ ਬਤੌਰ ਮੰਤਰੀ ਐਲੋਕੇਟ ਹੁੰਦਾ ਹੈ, ਉਹਦੇ ਵਿੱਚੋਂ ਮੈਂ ਅੱਜ ਲਗਭਗ ਲਗਭਗ ਪੰਜਾਹ ਲੱਖ ਰੁਪਏ ਦੇ ਕਰੀਬ ਗ੍ਰਾਂਟਾਂ ਨੇ ਜਿਹੜੀਆਂ ਉਹ ਬਾਰਾਂ ਪਿੰਡਾਂ ਨੂੰ ਵੰਡੀਆਂ ਨੇ, ਜਿਹੜੀਆਂ ਕਿ ਮੈਂ ਪਿਛਲੇ ਸਮੇਂ ਦੇ ਵਿੱਚ ਜਦੋਂ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਜਦੋਂ ਵੱਖ-ਵੱਖ ਪਿੰਡਾਂ 'ਚ ਗਿਆ ਸੀ, ਤਾਂ ਜਿੱਥੇ ਇੱਥੇ ਮੈਨੂੰ ਕੁਛ ਲੱਗਿਆ ਵੀ ਇਹ ਜ਼ਰੂਰੀ ਕੰਮ ਨੇ ਜਿਹੜੇ ਪਿੰਡਾਂ ਦੇ ਹੋਣੇ ਚਾਹੀਦੇ ਨੇ, ਤਾਂ ਉਹਨਾਂ ਕੰਮਾਂ ਦੇ ਲਈ ਮੈਂ ਉੱਥੇ ਅਨਾਉਂਸ ਕਰਕੇ ਆਇਆ ਸੀ। ਸੋ ਅੱਜ ਸਾਰੇ ਪਿੰਡ ਵਾਸੀਆਂ ਨੂੰ ਉਰੇ ਮਤਲਬ ਪਿਆਰ ਨਾਲ, ਸਾਰਿਆਂ ਨੂੰ ਸਤਿਕਾਰ ਨਾਲ ਬੁਲਾ ਕੇ ਸਾਰਿਆਂ ਨੂੰ ਇਹ ਗ੍ਰਾਂਟਾਂ ਦਿੱਤੀਆਂ ਗਈਆਂ ਨੇ। ਉਸ ਤੋਂ ਇਲਾਵਾ ਇੱਕ ਵੱਡੀ ਗੱਲ ਹੈ ਕਿ ਮੈਂ ਧੰਨਵਾਦ ਕਰਨਾ ਚਾਹੁੰਦਾ ਦਿਲੋਂ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੈਸ਼ਨਲ ਕਨਵੀਨਰ ਆਮ ਆਦਮੀ ਪਾਰਟੀ ਦਾ, ਜਿਨ੍ਹਾਂ ਨੇ ਜਿਨ੍ਹਾਂ ਦੀ ਯੋਗ ਅਗਵਾਈ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਅੰਦਰ ਚੱਲ ਰਹੀ ਹੈ। ਮੈਨੂੰ ਲੱਗਦਾ ਹੈ ਪਹਿਲੀ ਸਰਕਾਰ ਹਿਸਟਰੀ 'ਚ ਐਸੀ ਹੈ ਜਿਹੜੀ ਸਰਕਾਰ ਨੂੰ ਆਮ ਲੋਕੀ ਪਹਿਲਾਂ ਲੈ ਕੇ ਆਏ ਨੇ। ਅੱਜ ਉਹ ਇੰਨਾ ਪਿਆਰ ਕਰ ਰਹੇ ਨੇ, ਇੰਨਾ ਪਿਆਰ ਕਰ ਰਹੇ ਨੇ, ਤੁਸੀਂ ਦੇਖ ਸਕਦੇ ਹੋ ਅੱਜ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਉਰੇ ਇਕੱਠ ਪਹੁੰਚਿਆ। ਔਰ ਇਹ ਇਹਨਾਂ ਦੀ ਮੁਹੱਬਤ ਹੈ, ਇਹਨਾਂ ਦਾ ਪਿਆਰ ਹੈ ਕਿ ਜਿਹੜਾ ਅੱਜ ਵਰਦੇ ਮੀਂਹ 'ਚ ਵੀ, ਬਾਹਰ ਮੀਂਹ ਪੈ ਰਿਹਾ, ਮੀਂਹ 'ਚ ਵੀ ਅੱਜ ਉਰੇ ਪਹੁੰਚੇ ਨੇ। ਇਹ ਇਹ ਪਤਾ ਕਿਉਂ? ਇਹਦਾ ਕਾਰਨ ਇਹ ਹੈ ਕਿ ਅੱਗੇ ਜਿਹੜੇ ਲੀਡਰ ਹੁੰਦੇ ਸੀ, ਉਹ ਲੀਡਰਾਂ ਦੀ ਧੌਣ 'ਚ ਕੀਲੇ ਸੀ, ਉਹ ਮਿਲਦੇ ਨਹੀਂ ਸੀ, ਜੇ ਮਿਲਦੇ ਸੀ ਸਤਿਕਾਰ ਨਹੀਂ ਸੀ ਦਿੰਦੇ। ਔਰ ਅਸੀਂ ਆਮ ਜੇ ਘਰਾਂ 'ਚੋਂ ਸਾਰੇ ਉੱਠੇ ਹੋਏ ਹਾਂ, ਔਰ ਇਸ ਕਰਕੇ ਅਸੀਂ ਜਿੱਥੇ ਵੀ ਸਾਨੂੰ ਇਹ ਸਾਡੇ ਲੋਕੀ ਮਿਲਦੇ, ਸਾਨੂੰ ਚਾਅ ਚੜ੍ਹਦਾ ਕਿ ਘੱਟ ਤੋਂ ਘੱਟ ਨਹੀਂ ਤਾਂ ਵੀ ਅਸੀਂ ਇਹਨਾਂ ਨੂੰ ਹੋਰ ਆਪਣੇ ਵੱਲੋਂ ਇੱਕ ਚੀਜ਼ ਦੇ ਦੇ ਸਕਦੇ ਹਾਂ। ਸਭ ਤੋਂ ਵੱਡੀ ਚੀਜ਼ ਹੈ ਇੱਕ ਇੱਜ਼ਤ, ਰਿਸਪੈਕਟ। ਸੋ ਜਦੋਂ ਅਸੀਂ ਇਹਨਾਂ ਨੂੰ ਰਿਸਪੈਕਟ ਦਿੰਦੇ ਹਾਂ, ਇੱਜ਼ਤ ਦਿੰਦੇ ਹਾਂ, ਸਾਨੂੰ ਉਹਦੇ ਬਦਲੇ 'ਚ ਦਸ ਗੁਣਾ ਕਰਕੇ ਮੋੜਦੇ ਨੇ। ਸੋ ਉਸੇ ਦਾ ਨਤੀਜਾ ਹੈ ਕਿ ਅੱਜ ਤੁਸੀਂ ਦੇਖ ਸਕਦੇ ਹੋ ਸਾਰੇ ਜਣੇ ਖੁਸ਼ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਖੁਸ਼ ਨੇ। ਜਿੰਨੀਆਂ ਇਲੈਕਸ਼ਨਾਂ ਆਉਂਦੀਆਂ ਨੇ, ਚਾਹੇ ਲੋਕਲ ਆਉਂਦੀਆਂ ਨੇ, ਚਾਹੇ ਉਹ ਸਟੇਟ ਪੱਧਰ ਤੇ ਆਉਂਦੀਆਂ, ਸਾਰਿਆਂ 'ਚ ਆਮ ਆਦਮੀ ਪਾਰਟੀ ਦੇ ਨਾਲ ਡਟ ਕੇ ਅੱਜ ਵਰਕਰ ਇਸ ਤਰੀਕੇ ਨਾਲ ਜੁੜ ਕੇ ਖੜਦਾ ਕਿ ਅੱਜ ਕਲੀਨ ਸਵੀਪ ਕਰਦੇ ਹੋਏ ਅਸੀਂ ਹਰ ਇਲੈਕਸ਼ਨ ਜਿੱਤ ਰਹੇ ਹਾਂ। ਦੂਸਰੇ ਪਾਸੇ ਤੁਸੀਂ ਕਾਂਗਰਸੀਆਂ ਦੇ ਹਾਲਾਤ ਦੇਖ ਲਓ, ਕਿ ਆਪਸ 'ਚ ਦਸ ਜੇ ਲੀਡਰ ਨੇ ਇਹਨਾਂ ਦੇ ਤਾਂ ਦਸ ਹੀ ਮੁੱਖ ਮੰਤਰੀ ਦੇ ਕੈਂਡੀਡੇਟ ਨੇ, ਔਰ ਇੱਕ ਦੂਜੇ ਦੇ ਲੱਤਾਂ ਨੂੰ ਜੋੜੇ ਹੋਏ ਨੇ ਕਿ ਇੱਕ ਮਾੜਾ ਜਿਹਾ ਉੱਤੇ ਜਾਂਦਾ, ਦੂਆ ਲੱਤ ਫੜ ਕੇ ਘੜੀਸ ਲੈਂਦਾ, ਉਹ ਮਾੜਾ ਜਿਹਾ ਉੱਤੇ ਜਾਂਦਾ, ਆਪਸ 'ਚ ਆਡੋ ਪਾਟੀ ਹੋਏ ਹੋਏ ਨੇ। ਔਰ ਆਪਸ 'ਚ ਅੱਡੋ ਪਾਟੀ ਹੋਣ ਕਰਕੇ ਪੂਰੀ ਦੀ ਪੂਰੀ ਜਿੱਥੇ ਇਹਨਾਂ ਨੇ ਕਾਂਗਰਸ ਪਾਰਟੀ ਦਾ ਸੱਤਿਆਨਾਸ਼ ਮਾਰਿਆ, ਉੱਥੇ ਏਜੰਡਾ ਲੈਸ, ਲੀਡਰਲੈਸ ਪਾਰਟੀ ਹੋਈ ਪਈ ਹੈ। ਇਹਨਾਂ ਕੋਲ ਕੇਂਦਰ 'ਚ ਵੀ ਕੋਈ ਚੱਜ ਦਾ ਲੀਡਰ ਨਹੀਂ, ਇਹਨਾਂ ਕੋਲ ਸਟੇਟ 'ਚ ਵੀ ਹੁਣ ਕੋਈ ਲੀਡਰ ਨਹੀਂ ਜਿਹਦਾ ਕੋਈ ਵਿਜ਼ਨ ਹੋਵੇ, ਜਿਹਦੇ ਕੋਲ ਕੋਈ ਪੰਜਾਬੀਆਂ ਪ੍ਰਤੀ ਜਾਣੀ ਕਿ ਕੋਈ ਸਟੈਂਡ ਹੋਵੇ। ਸੋ ਪਹਿਲੇ ਦਿਨ ਤੋਂ ਪੰਜਾਬ ਦੀ ਪਿੱਠ 'ਚ ਛੁਰਾ ਮਾਰਦੇ ਇਹ ਆਏ ਨੇ। ਕੱਲ੍ਹ ਵੀ ਵਿਧਾਨ ਸਭਾ 'ਚ ਮੈਂ ਬੋਲਿਆ ਸੀ, ਪੰਜਾਬ ਦੀ ਪਿੱਠ 'ਚ ਛੁਰਾ ਮਾਰਦੇ ਆਏ ਨੇ ਔਰ ਸਿਵਾਏ ਪੰਜਾਬ ਨਾਲ ਧੋਖੇ ਕਰਨ ਤੋਂ ਸਿਵਾ ਕਾਂਗਰਸ ਪਾਰਟੀ ਨੇ ਕਦੇ ਜ਼ਿੰਦਗੀ ਦੇ ਵਿੱਚ ਪੰਜਾਬ ਦੀ ਕਦੇ ਸੁੱਖ ਨਹੀਂ ਮਨਾਈ, ਭਲਾ ਨਹੀਂ ਮਨਾਇਆ। ਸੋ ਲੋਕ ਅੱਜ ਖੁਸ਼ ਨੇ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਤੋਂ ਖੁਸ਼ ਨੇ, ਆਮ ਆਦਮੀ ਪਾਰਟੀ ਤੋਂ ਖੁਸ਼ ਨੇ। ਆਉਣ ਵਾਲੇ ਸਮੇਂ 'ਚ ਜਿੰਨੀਆਂ ਚੋਣਾਂ ਹੋਣਗੀਆਂ, ਮੈਂ ਦਾਅਵੇ ਨਾਲ ਕਹਿਣਾ ਕਿ ਆਮ ਆਦਮੀ ਪਾਰਟੀ ਵੱਡੀ ਲੀਡ ਨਾਲ ਜਿੱਤੂ। ਦੇਖੋ, ਅੱਗੇ ਤੁਸੀਂ ਦੇਖਿਆ ਹੋਣਾ ਵੀ ਪਹਿਲੇ ਸਮਿਆਂ ਦੇ ਵਿੱਚ ਸੰਤਾ ਬੰਤਾ ਦਾ ਇੱਕ ਕਰੈਕਟਰ ਕ੍ਰੀਏਟ ਕਰਦੇ ਸੀ। ਉਹਦੇ 'ਚ ਕਰੈਕਟਰ ਕ੍ਰੀਏਟ ਕਰਨ ਤੋਂ ਬਾਅਦ ਜਾਣੀ ਕਿ ਜਾਣ ਬੁੱਝ ਕੇ ਸੂਰਮਿਆਂ ਦੀ ਕੌਮ ਨੂੰ, ਯੋਧਿਆਂ ਦੀ ਕੌਮ ਨੂੰ, ਜਿਸ ਕੌਮ ਨੇ ਦੇਸ਼ ਨੂੰ ਆਜ਼ਾਦੀ ਲੈ ਕੇ ਦਿੱਤੀ ਹੋਵੇ, ਜਿਸ ਕੌਮ ਨੇ ਬਾਰਡਰਾਂ ਦੀ ਰਾਖੀ ਕੀਤੀ ਹੋਵੇ, ਜੇ ਜਿਨ੍ਹਾਂ ਦੀ ਕੰਟਰੀਬਿਊਸ਼ਨ ਦੇਸ਼ ਦੀ ਆਜ਼ਾਦੀ ਦੇ ਲਈ ਨੱਬੇ ਪਰਸੈਂਟ ਹੋਵੇ, ਉਸ ਕੌਮ ਦਾ ਮਜ਼ਾਕ ਉਡਾਉਣ ਲਈ ਸੀਰੀਅਲ ਬਣਾ ਕੇ ਸੰਤਾ ਬੰਤਾ ਦੇ ਨਾਂ ਤੇ ਔਰ ਜਾਣ ਬੁੱਝ ਕੇ ਕਿਹਾ ਜਾਂਦਾ ਸੀ ਇਹ ਬਾਰਾਂ ਵਜੇ ਵਾਲਾ ਜਿਹੜਾ ਸਲੋਗਨ ਸੀਗਾ। ਹੈਰਾਨੀ ਦੀ ਗੱਲ ਕਿ ਕੱਲ ਲੀਡਰ ਆਫ ਓਪੋਜੀਸ਼ਨ ਕਈ ਵਾਰ ਦੇ ਐਮਐਲਏ ਬਣੇ ਹੋਏ, ਰਾਜ ਸਭਾ ਮੈਂਬਰ ਵੀ ਰਹਿ ਲਏ, ਪਾਰਟੀ ਦੇ ਪ੍ਰਧਾਨ ਵੀ ਰਹਿ ਲਏ, ਕਿਹੜੇ ਕਿਹੜੇ ਅਹੁਦਿਆਂ ਤੇ ਵਿਰਾਜਮਾਨ ਰਹਿ ਲਏ, ਔਰ ਆਪਣੀਓ ਕੌਮ ਦੇ ਲੀਡਰਾਂ ਨੂੰ ਉਹ ਇਹ ਦੱਸ ਰਹੇ ਨੇ ਕਿ ਉਹ ਟਾਈਮ ਦੇਖੋ ਬਾਰਾਂ ਵੱਜ ਗਏ। ਸੋ ਕਿੱਡੀ ਗੰਦੀ ਔਰ ਥੱਲੜੇ ਪੱਧਰ ਦੀ ਸ਼ਬਦਾਵਲੀ ਹੈ ਜੋ ਪ੍ਰਤਾਪ ਸਿੰਘ ਬਾਜਵਾ ਜੀ ਨੇ ਕੱਲ ਵਰਤੀ ਹੈ, ਔਰ ਜਿਹਦੇ ਤੇ ਮੁੱਖ ਮੰਤਰੀ ਸਾਹਿਬ ਨੇ ਫਿਰ ਆੜੇ ਹੱਥੀਓਂ ਘੇਰੇ ਨੇ ਭਗਵੰਤ ਸਿੰਘ ਮਾਨ ਜੀ ਨੇ ਕਿ ਤੁਸੀਂ ਜੇ ਕੌਮ ਦੇ ਹਿੱਸੇਦਾਰ ਹੋ ਕੇ ਆਹ ਗੱਲਾਂ ਕਰਦੇ ਹੋ ਤਾਂ ਅਸੀਂ ਲੋਕਾਂ ਨੂੰ ਕੀ ਸਮਝਾਈਏ। ਸੋ ਸੂਰਮਿਆਂ ਦੀ ਕੌਮ ਜਿਹੜੀ ਰਾਤ ਨੂੰ ਬਾਰਾਂ ਵਜੇ ਜਾ ਕੇ ਹੱਲੇ ਬੋਲ ਕੇ ਜਿਹੜੀਆਂ ਮਜਲੂਮ ਕੁੜੀਆਂ, ਜਿਹੜੀਆਂ ਅਲੱਗ-ਅਲੱਗ ਧਰਮਾਂ ਦੀਆਂ ਕੁੜੀਆਂ ਨੂੰ ਜਿਹੜੇ ਚੱਕ ਕੇ ਲੈ ਜਾਂਦੇ ਸੀ ਜਰਵਾਣੇ, ਸਿੰਘ ਜਾ ਕੇ ਉਹਨਾਂ ਨੂੰ ਛੁਡਾ ਕੇ ਲਿਆਂਦੇ ਹੁੰਦੇ ਸੀ ਰਾਤ ਦੇ ਬਾਰਾਂ ਵਜੇ ਜਾ ਕੇ ਹੱਲਾ ਬੋਲ ਕੇ, ਗੁਰਿੱਲਾ ਵਾਰ ਲੜ ਕੇ ਉਹ ਛੁਡਾ ਕੇ ਲੈ ਕੇ ਆਉਂਦੇ ਸੀ ਔਰ ਉਹਨਾਂ ਨੂੰ ਘਰਾਂ 'ਚ ਮਹਿਫੂਜ਼ ਛੱਡ ਕੇ ਆਉਂਦੇ ਸੀ, ਇੱਜ਼ਤਾਂ ਦੇ ਰਾਖੇਕਾਰ ਸੀਗੇ। ਇਹ ਸੀ ਇਤਿਹਾਸ। ਤੇ ਇਹ ਜਿਹੜੇ ਲੋਕ ਜਿਹੜੇ ਅੱਜ ਚੁਣ ਕੇ ਵਿਧਾਨ ਸਭਾ 'ਚ ਪਹੁੰਚੇ ਹੋਏ ਨੇ, ਕਈ ਕਈ ਵਾਰ ਦੇ ਨੇ, ਅਸਲੀਅਤ 'ਚ ਇਹ ਬੁਖਲਾ ਗਏ, ਬੌਂਦਲ ਗਏ। ਸੋ ਇਹ ਆਪ ਇਹਨਾਂ ਦੇ ਮੂੰਹੋਂ ਰੱਬ ਆਹੀ ਜੇ ਲਫ਼ਜ਼ ਬੁਲਵਾਉਣ ਲੱਗ ਗਿਆ ਕਿ ਜਿਹੜੀ ਕਿ ਸੱਚਾਈ ਹੈ ਜੋ ਇਹਨਾਂ ਦੇ ਅੰਦਰ ਛੁਪਿਆ ਹੋਇਆ ਉਹ ਬਾਹਰ ਆਉਣ ਲੱਗ ਗਿਆ।
ਮਾਨ ਸਾਹਿਬ, ਇੱਕ ਰਵਨੀਤ ਬਿੱਟੂ ਨੂੰ ਜਵਾਬ ਦਿਓ, ਕਹਿੰਦੇ ਵੀ ਪੰਜਾਬ 'ਚ ਇੰਨਾ ਮਾਹੌਲ ਖਰਾਬ ਆ, ਟੀਵੀ ਲਾਉਣ ਲੱਗੇ ਵੀ ਡਰ ਲੱਗਦਾ ਜੀ।
ਲਾਅ ਐਂਡ ਆਰਡਰ ਨੂੰ ਲੈ ਕੇ ਕਹਿ ਰਿਹਾ ਜੀ।
ਕੀ ਮਤਲਬ ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਜਦੋਂ ਇਹ ਜਿਹੜਾ ਅੰਸਾਰੀ ਸੀ ਮੁਖਤਾਰ, ਮੁਖਤਾਰ ਅੰਸਾਰੀ ਗੈਂਗਸਟਰਾਂ ਦਾ ਹੈੱਡ ਸੀ, ਉਹਨੂੰ ਜਿਹੜੀ ਰੋਪੜ ਜੇਲ੍ਹ ਦੇ ਵਿੱਚ ਵੀਵੀਆਈਪੀ ਟਰੀਟਮੈਂਟ ਦੇ ਕੇ ਉਹਨੂੰ ਰੱਖਿਆ ਗਿਆ ਸੀ, ਫਾਈਵ ਸਟਾਰ ਅੰਦਰ ਫੈਸਿਲਿਟੀਆਂ ਦਿੱਤੀਆਂ ਗਈਆਂ ਸੀ, ਉਦੋਂ ਰਵਨੀਤ ਬਿੱਟੂ ਕਿਹੜੀ ਸਰਕਾਰ ਸੀ? ਕਿਹੜੀ ਸਰਕਾਰ ਸੀ ਜੀ? ਕਾਂਗਰਸ ਪਾਰਟੀ ਸੀ। ਉਦੋਂ ਮੁਖਤਾਰ ਅੰਸਾਰੀ ਕੀ ਲੱਗਦਾ ਸੀ ਇਹਨਾਂ ਦਾ, ਜਿਹੜਾ ਬੋਲ ਕੇ ਦੱਸਣਗੇ? ਉਹਨੂੰ ਸ਼ੈਲਟਰ ਦੇ ਕੇ ਰੱਖਿਆ, ਪਹਿਲਾਂ ਬਾਦਲਾਂ ਨੇ ਦੇ ਕੇ ਰੱਖਿਆ, ਫਿਰ ਕਾਂਗਰਸੀਆਂ ਨੇ ਦੇ ਕੇ ਰੱਖਿਆ। ਜਵਾਬ ਦੇਣਗੇ? ਗੈਂਗਸਟਰਾਂ ਦੀ, ਬਦਮਾਸ਼ਾਂ ਦੀ ਦੇਣ ਇਸ ਪੰਜਾਬ ਨੂੰ ਇਹ ਕਾਂਗਰਸ ਅਕਾਲੀਆਂ ਦੀ ਹੈ, ਸਾਡੀ ਨਹੀਂ। ਸਾਡੇ ਨਾਲ ਤਾਂ ਰੋਜ਼ ਇਹ ਸ਼ਰਾਰਤਾਂ ਕਰਦੇ ਨੇ, ਸਾਡੇ ਨਾਲ ਤਾਂ ਰੋਜ਼ ਸ਼ਰਾਰਤਾਂ ਕਰਦੇ ਨੇ, ਜਾਣ ਬੁੱਝ ਕੇ ਪੰਜਾਬ ਦਾ ਮਾਹੌਲ ਖਰਾਬ ਕਰੀਏ। ਇਹ ਤਾਂ ਮੈਂ ਕਹਿੰਦਾ ਤਕੜਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜਿਹੜਾ ਇਹਨਾਂ ਦੀ ਪੇਸ਼ ਨਹੀਂ ਚੱਲਣ ਦਿੰਦਾ। ਤੁਸੀਂ ਆਉਣ ਵਾਲੇ ਸਮੇਂ 'ਚ ਦੇਖਿਓ, ਤੁਹਾਨੂੰ ਦੱਸਾਂਗੇ, ਜਿੱਥੇ ਅਸੀਂ ਇਹ ਬਦਮਾਸ਼ਾਂ ਦਾ ਸਫਾਇਆ ਕਰਾਂਗੇ, ਉੱਥੇ ਨਾਲ ਪੰਜਾਬ ਦੇ ਲੋਕਾਂ ਨੇ ਆ ਰਵਨੀਤ ਬਿੱਟੂ ਵਰਗੇ ਜਿਹੜੇ ਦੋਗਲੇ ਲੀਡਰ ਨੇ ਨਾ, ਇਹਨਾਂ ਦਾ ਸਫਾਇਆ ਵੀ ਨਾਲੇ ਕਰ ਦੇਣਾ।